ਹਾਂਜੀ, ਲਓ ਜੀ, ਇਹ ਸਟਾਰ ਬਾਡੀ ਆ ਗਈ ਆਪਣੀ, ਕਰਾਊਨ ਬਾਡੀ ਜਿਹਨੂੰ ਕਹਿੰਦੇ ਹੋ, ਸਟਾਰ ਬਾਡੀ ਵਿੱਚ ਲੋਕ ਇਹਨੂੰ ਕਰਾਊਨ ਬਾਡੀ ਕਹਿੰਦੇ ਆ। ਤੇ ਇਹ ਆਵਾਜ਼ ਕਰਦੀ ਆ ਜਦੋਂ ਮਸ਼ੀਨ ਗੇੜਾ ਦਿੰਦੀ ਆ, ਟੱਕ, ਮਤਲਬ ਇੱਕ ਰਾਊਂਡ ਦੇ ਕੇ ਇੱਦਾਂ ਟੱਕ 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 ਆਵਾਜ਼ ਕਰਦੀ ਆ। ਹੁਣ ਇਹਨੂੰ ਆਪਾਂ ਖੋਲ੍ਹ ਕੇ ਦੇਖਦੇ ਹਾਂ। ਨਿਊ ਹੀ ਆ, ਨਵਾਂ ਪੀਸ ਇਹ ਸੀਗਾ, ਇਹ ਕੱਢਿਆ ਆਪਾਂ, ਗੇਅਰ ਪੱਟਿਆ ਦੁਬਾਰਾ। ਮਤਲਬ ਇਹ ਆਵਾਜ਼ ਕਰਦੀ ਆ, ਇਹਨੂੰ ਚੈੱਕ ਕਰਦੇ ਹਾਂ ਆਪਾਂ ਵੀ ਕੀ ਕਾਰਨ ਆ। ਨਵੀਂ ਬਾਡੀ ਸੀਗੀ ਇਹ, ਚੈੱਕ ਕਰਦੇ ਹਾਂ। ਸਾਰੇ ਨਟ ਖੋਲ੍ਹ ਲਏ ਆਪਾਂ ਇਹਦੇ। ਪਹਿਲਾਂ ਫੋਲਟ ਦੇਖਦੇ ਹਾਂ ਇਹਦੇ ਵਿੱਚ ਕਾਹਦਾ ਫੋਲਟ ਆ। ਇਹ 4 ਗੇਅਰ 4 ਸਪੀਡ 'ਚ ਪਾਈ ਸੀਗੀ ਤੇ ਦੁਬਾਰਾ ਪੱਟ ਕੇ ਇਹ ਰੱਖੀ ਹੋਈ ਸੀ ਮੇਰੇ ਕੋਲ, ਪੱਟੀ ਸੀਗੀ ਪਹਿਲਾਂ, ਇਹ ਪਹਿਲਾਂ ਸੀਜ਼ਨ 'ਚ ਪੱਟਤੀ ਸੀਗੀ। ਲਓ ਜੀ, ਲਓ ਜੀ, ਇਹ ਫੋਲਟ ਇਹ ਪਿੱਛੋਂ ਹੀ ਕਈ ਵਾਰ ਨਾ ਉਹਨਾਂ ਤੋਂ ਆ ਜਾਂਦਾ ਹੁੰਦਾ। ਮੈਨੂੰ ਬੈਠਣ ਨੂੰ ਦਿਓ ਕੁਛ। ਲਓ ਜੀ, ਇਹ ਮਤਲਬ ਹੁਣ ਇਹ 'ਚ ਦੋ ਸਿੰਮਾਂ ਹੈ ਨਹੀਂ ਆ ਮੰਨੋ। ਇਹਦਾ ਫਾਲਟ ਇਹ ਵੀ ਹੈ, ਸਾਈਡਾਂ ਤੋਂ ਵੱਢਦੇ ਹੋਣਗੇ ਕਰਾਉਨ, ਉਹ ਆਪਾਂ ਦੇਖਦੇ ਹਾਂ ਚੱਕ ਕੇ ਇਹਨੂੰ, ਇਹ ਚੀਜ਼ ਨੂੰ ਇੱਦਾਂ ਜਦੋਂ ਚੱਲਦੀ ਆ ਇਹਦਾ। ਆਹ ਦੇਖੋ, ਆਹ ਗੈਪ ਵੀ ਦੱਸ ਦਿੰਦਾ ਹੁੰਦਾ, ਤੁਹਾਨੂੰ ਦਿਖਾਉਣਾ ਮੈਂ। ਆਹ ਦੇਖੋ ਜ਼ਿਆਦਾ, ਆਹ ਦੇਖੋ ਬਾਹਰ ਵਗ ਗਿਆ ਨਾ, ਇਹਨੇ ਉਰੇ ਜਾਣਾ। ਆਹ ਦੇਖੋ ਜ਼ਿਆਦਾ ਪਲੇ ਪੈ ਜਾਣੀ ਹੈ ਇਹ 'ਚ, ਕਿਉਂਕਿ ਇਹ 'ਚ ਵੀ ਪਲੇ ਰਹਿਣੀ ਹੈ, ਇੱਦਾਂ ਵੀ ਗੈਪ ਆ ਉਹ 'ਚ, ਜ਼ਿਆਦਾ ਪਲੇ ਪੈ ਜਾਣੀ ਹੈ ਇਹ 'ਚ, ਇਹਨੇ ਵੱਢਣਾ ਵੀ ਆ ਸਾਈਡਾਂ ਤੋਂ ਉਹਨੂੰ। ਇਹ ਚੀਜ਼ ਦਾ ਹੁਣ ਤੁਸੀਂ ਇੱਦਾਂ ਕਰੋ, ਇਹਨੂੰ ਆਪਾਂ ਦੇਖਦੇ ਹਾਂ ਵੀ ਕੀ ਫਾਲਟ ਹੈ ਇਹ 'ਚ। ਇੱਕ ਤਾਂ ਸਿੰਮਾਂ ਹੀ ਨਹੀਂ ਹੈਗੀਆਂ, ਮੇਨ ਗੱਲ ਆ ਜਿਹੜੀ। ਉਹ ਤੋਂ ਗਾਹਾਂ ਇਹਦਾ ਦੇਖਦੇ। ਉਹ ਲਓ ਜੀ, ਆਹੀ ਚੀਜ਼ ਦਾ ਬਹੁਤ ਫਰਕ ਆ ਗੈਪ ਦਾ। ਦੇਖੋ ਇਹਦਾ ਵੀ ਬੋਰ ਲੂਜ਼ ਆ, ਆਵਾਜ਼ ਕਰਦਾ ਇਹ ਤਾਂ ਹੀ। ਦੇਖੋ ਡੱਕ ਡੱਕ ਦੀ ਆਵਾਜ਼ ਕਰਦੀ ਹੈ ਸਟਾਰ ਬਾਡੀ ਇਹ। ਦੇਖੋ ਝੂਟਾ ਮਾਰਦੀ ਆ ਇਹ ਇੱਧਰ, ਫਿਰ ਇਹਨੂੰ ਵੀ ਰਗੜਿਆ ਹੋਣਾ ਇਹਨੇ। ਆਹ ਤਾਂ ਸਹੀ ਹੈ ਇੱਧਰਲਾ ਤਾਂ, ਆਹ ਵੀ ਰਗੜਿਆ ਹੋਇਆ ਦੇਖੋ ਜੀ, ਸਿੰਮਾਂ ਨਹੀਂ ਹੈਗਾ, ਰਗੜੇ ਹੋਏ ਨੇ ਦੋਏ। ਆਹ ਵੀ ਰਗੜਿਆ ਗਿਆ।
ਤੇ ਦੇਖੋ ਆ ਵੱਢੇ ਗਏ ਸਾਈਜ਼ ਬਿਲਕੁਲ। ਸਿਰਫ ਇਹ ਸਾਈਜ਼ ਕਿਉਂ ਕਟੇ ਨੇ? ਇਹ ਬੋਰ ਲੂਜ਼ ਆ ਉਹਦਾ, ਕਿਉਂਕਿ ਚੱਲੀ ਤਾਂ ਹੋਈ ਨਹੀਂ ਸਟਾਰ ਬਾਡੀ ਇਹ ਬਹੁਤ ਘੱਟ, ਹਜੇ ਤਾਂ ਥੋੜ੍ਹੀ ਚਲਾਈ ਸੀਗੀ ਇਹ, ਆਵਾਜ਼ ਆਉਂਦੀ ਸੀਗੀ, ਕੱਢ ਲਈ ਸੀਗੀ। ਤੇ ਗੱਲ ਇੱਦਾਂ ਵੀ ਦੇਖੋ ਤਾਂ ਹੀ ਇਹਦੇ ਸਾਈਜ਼ ਕੱਟ ਕੇ ਸਾਈਡਾਂ ਦੇ, ਹੈ ਨਾ। ਘੰਟੇ 2 ਘੰਟੇ ਚੱਲੀ ਆ ਮਸ਼ੀਨ ਮਸਾਂ। ਤੇ ਇੱਕ ਸਿੰਮਾਂ ਵੀ ਨਹੀਂ ਹੈਗੀਆਂ, ਪਤਾ ਨਹੀਂ ਕਿੱਦਾਂ ਫਿਟਿੰਗ ਕਰਦੇ ਆ ਉੱਥੋਂ, ਨਵੀਂ ਆਉਂਦੀ ਆ ਚੀਜ਼ ਜਦੋਂ। ਤੇ ਹੁਣ ਗੱਲ ਐ ਮੇਨ ਉਹ ਬੋਰ ਵੀ ਲੂਜ਼ ਆ। ਤੇ ਹੁਣ ਇਹਦਾ ਬੋਰ ਵੀ ਚੈੱਕ ਕਰਦੇ ਆਪਾਂ। ਇਹਦਾ ਸਹੀ ਆ, ਦੇਖੋ ਹਲਕੀ ਜਿਹੀ ਪਲੇ ਆ, ਸਹੀ ਆ, ਕੋਈ ਇਸ਼ੂ ਨਹੀਂ ਹੈਗਾ। ਇਹਦਾ ਜ਼ਿਆਦਾ ਚੱਕਰ ਆ ਜੀ। ਹੁਣ ਦੇਖੋ ਆਪਣੇ ਕੋਲ ਸਿੰਮਾਂ ਹੈਗੀਆਂ ਨੇ, ਸਿੰਮਾਂ ਪਾ ਲੈਣੇ ਆਪਾਂ ਨਵੀਆਂ। ਤੇ ਇਹਦੀ ਫਿਟਿੰਗ ਬਸ ਪਲੇ ਦੇਖਣੀ ਸਾਰਿਆਂ ਨੂੰ ਬੜੀ ਗੱਲ ਹੈ, ਇਹ 'ਚ ਜ਼ਰੂਰੀ ਆ। ਦੇਖੋ ਆਹ ਲਓ, ਹੁਣ ਆਹ ਸਿੰਮ ਚੱਕੋ ਵੀਰੇ, ਆਹ ਗਿਰ ਗਈ ਮੈਂ ਸਾਫ਼ ਕਰਕੇ। ਹੁਣ ਇਹਦੀ ਜਿਹੜੀ ਗੱਲ ਐ ਵੀ ਮੈਂ ਨਾ ਵੀ ਆਪਾਂ ਪਲੇ ਦੇਖਾਂਗੇ ਕਿੰਨੀ ਐ ਚ, ਹਨਾ। ਦੇਖੋ ਜਿਹੜਾ ਬੋਰ ਲੂਜ਼ ਆ ਉਹ ਹੋਣਾ ਨਹੀਂ ਚਾਹੀਦਾ। ਹੁਣ ਇਹ ਆਪਾਂ ਪਾ ਦੇਣੀ ਆ ਇੱਕ, ਤੁਹਾਨੂੰ ਫਿੱਟ ਕਰਕੇ ਦਿਖਾਉਣਾ ਮੈਂ ਇਹਦਾ ਇੱਕ ਤੁਹਾਨੂੰ ਤਰੀਕਾ ਦੱਸਦਾ ਇਹਦਾ। ਬਾਈ ਇਹ ਚੀਜ਼ ਦਾ ਧਿਆਨ ਰੱਖਣਾ। ਹੁਣ ਇਹਦਾ ਜਿਵੇਂ ਆਹ ਸਟਾਰ ਆ ਗਿਆ ਆਪਣਾ, ਇਹ ਸਟਾਰ ਆ ਗਏ 4। ਹੁਣ ਆਹ ਦੇਖੋ ਜਿਹੜੀ ਆਹ ਚੀਜ਼ ਆ ਮੇਨ, ਆਹ ਟਿਕ ਗਿਆ। ਹੁਣ ਪਹਿਲਾਂ ਇਹ ਪਿੱਛੇ ਹਟਦਾ ਸੀ, ਹੁਣ ਦੇਖੋ ਬਰਾਬਰ ਆ ਗਿਆ, ਅੰਦਰ ਹੀ ਚਲਿਆ ਗਿਆ, ਪਲੇ ਖਤਮ ਹੋ ਗਈ। ਹੁਣ ਇਹ ਚੀਜ਼ ਨੇ ਆਹੋ ਨਹੀਂ ਕਰਨਾ ਹੈਗਾ। ਦੇਖੋ ਸਾਰਿਆਂ ਦੀ ਇਹ ਬਰਾਬਰ ਹੋ ਗਈ ਇਹ ਚੀਜ਼, ਨਹੀਂ ਉਹ ਬਾਹਰ ਆ ਜਾਂਦੀ ਪਹਿਲਾਂ ਦੰਦੇ ਜਾਂਦੀ। ਇੱਕ ਤਾਂ ਕੁਛ ਤਾਂ ਉਹਦਾ ਬੋਰ ਹੀ ਫੁੱਲ ਲੂਜ਼ ਆ, ਉਹ ਐਦਾਂ ਐਦਾਂ ਝੂਟਾ ਮਾਰਦਾ, ਐਦਾਂ ਐਦਾਂ ਐਦਾਂ, ਤਾਂ ਹੀ ਆਹ ਸਾਈਡਾਂ ਕੱਟ ਗਈਆਂ ਇਹਦੀਆਂ। ਇਹੀ ਕਾਰਨ ਆ ਮੇਨ ਇਹਦਾ ਸਾਈਡਾਂ ਕੱਟਣ ਦਾ, ਜਿਹੜਾ ਇਹ ਐਦਾਂ ਝੂਟਾ ਮਾਰਦਾ, ਉਹ ਬੋਰ ਲੂਜ਼ ਆ। ਉਰੋਂ ਜਦੋਂ ਕੰਬਾਈਨ ਦਾ ਐਕਸਲ ਚੱਲਦਾ, ਐਕਸਲ ਆਪਾਂ ਜ਼ੋਰ ਮਰਵਾਉਂਦੇ ਹਾਂ, ਕਲੱਚ ਛੱਡਦੇ ਹਾਂ, ਇਹ ਚੀਜ਼ ਐਦਾਂ ਵਾਈਬਰੇਟ ਕਰਦੀ ਆ। ਵਾਈਬਰੇਟ ਕਰਨ ਦੇ ਚੱਕਰ 'ਚ ਆਹ ਸਾਈਡਾਂ ਇਹਦੀਆਂ ਵੱਢ ਹੋ ਗਈਆਂ, ਜ਼ੋਰ ਪੈਂਦਾ। ਜਦੋਂ ਇਹਦਾ ਬੋਰ ਪੂਰਾ ਪੂਰਾ ਹੋਊਗਾ, ਇਹਨੇ ਇੱਦਾਂ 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 ਨਹੀਂ ਕਰਨਾ, ਹਿੱਲਣਾ ਨਹੀਂ। ਜਦੋਂ ਹਿੱਲਦੀ ਆ ਇਹ ਤਾਂ ਹੀ ਇਹਨੂੰ ਧੱਕਾ ਮਾਰਦੀ ਆ, ਆਵਾਜ਼ ਵੀ ਕਰਦੀ ਆ ਸਟਾਰ ਬਾਡੀ, ਠੀਕ ਆ। ਹੁਣ ਇਹਨੂੰ ਆਪਾਂ ਧਰੋ ਉੱਪਰ, ਧਰੋ ਵੀਰੇ, ਸਿੰਮ ਧਰੋ ਜੀ।
ਲਓ, ਦੋ ਬੋਲਟ ਲਾਓ ਵੀਰੇ। ਇਹ ਦੇਖੋ, ਪਲੇ ਹੈਗੀ ਆ ਨਾ, ਉਹ 'ਚ ਹੈਗੀ ਆ। ਬਾ ਇਹ ਚੀਜ਼ ਵੀ ਦੇਖਣੀ ਆਪਾਂ ਨੇ। ਆਹ ਦੇਖੋ, ਉੱਪਰ ਥੱਲੇ ਹੁੰਦਾ ਨਾ ਉਹ ਐਦਾਂ, ਉਹ 'ਚ ਆਹ ਚੀਜ਼ ਪਲੇ ਚਾਹੀਦੀ ਆ ਹਲਕੀ ਜੀ। ਦੇਖੋ, ਤੁਹਾਨੂੰ ਦਿਖਾ ਦੇਣਾ ਮੈਂ ਐਕਸਲ ਪਾ ਕੇ, ਤੁਹਾਨੂੰ ਰਾਡ ਨਾਲ ਵੀ ਦਿਖਾਉਣਾ ਮੈਂ, ਚੈੱਕ ਕਰਾਉਣਾ। ਦੋ ਨਟ ਕੱਸ ਲਾਂ ਤੋਂ ਪਹਿਲਾਂ। ਦੇਖੋ, ਬਸ ਇਹਦਾ ਰੈਲਾ ਦੇਖਣਾ ਆਪਾਂ ਨੇ, ਪਲੇ ਦੇਖਣੀ ਆਪਾਂ ਹੋਰ ਇਹਦਾ। ਜੇ ਪਲੇ 'ਚ ਜ਼ਿਆਦਾ ਹੋਊਗੀ ਤਾਂ ਜਿਹੜੀ ਉਰੇ ਸਿਮ ਆ ਉਹ ਹੋਰ ਪੈ ਜਾਊਗੀ। ਜੇ ਟਾਈਟ ਹੋ ਗਿਆ, ਸਿਮ ਕੱਢ ਸਕਦੇ ਹੋ ਤੁਸੀਂ, ਪਤਲੀ ਪਾ ਸਕਦੇ ਹੋ। ਤੇ ਕਈ ਤਰ੍ਹਾਂ ਦੇ ਸਾਈਜ਼ ਆਉਂਦੇ ਨੇ ਮੋਟੇ ਪਤਲੇ ਸਿੰਮਾਂ ਦੇ, ਕਿਉਂਕਿ ਸਟਾਰ ਬਾਡੀਆਂ ਦੇ ਜਾਂ ਦੰਦੇ ਦੁੰਦੇ ਘਸ ਜਾਂਦੇ ਨੇ, ਮੋਟੀਆਂ ਪਤਲੀਆਂ ਪੈਂਦੀਆਂ ਰਹਿੰਦੀਆਂ ਨੇ। ਕੋਈ ਇਸ਼ੂ ਬੜਾ ਨਹੀਂ ਹੁੰਦਾ ਇਹ 'ਚ, ਨਾਰਮਲ ਗੱਲ ਹੈ। ਮੋਟੀਆਂ ਪਤਲੀਆਂ ਪਾਉਣੀਆਂ ਪੈਂਦੀਆਂ ਨੇ ਸਿੰਮਾਂ, ਪਿੱਤਲ ਦੀਆਂ ਸਿੰਮਾਂ ਹੁੰਦੀਆਂ ਨੇ, ਇਹ ਪੈਂਦੀਆਂ ਨੇ ਜ਼ਰੂਰ ਇਹ ਹਰ ਇੱਕ ਬਾਡੀ 'ਚ। ਲਓ, ਇਹ ਹੁਣ ਦੇਖੋ, ਇਹਦਾ ਆਪਾਂ ਗੇਅਰ ਦੀ ਪਲੇ ਦੇਖਦੇ ਹਾਂ ਪਹਿਲਾਂ। ਲਓ ਜੀ, ਉਹ ਦਿਖਦੀ ਹੋਣੀ ਤੁਹਾਨੂੰ ਹਲਦੀ। ਉਹ ਦੇਖੋ, ਹਲਦਾ ਨਾ ਸਟਾਰ ਵੱਡਾ ਕਪਲੀਨ ਵਾਲਾ ਜਿਹੜਾ, ਦੇਖੋ ਹਲਦਾ। ਇਹ 'ਚ ਪਲੇ ਹੈਗੀ ਆ, ਮੰਨੋ ਇੱਕ ਨੌ ਜਿੰਨੀ, ਨੌ ਜਿੰਨੀ ਪਲੇ ਹੈਗੀ ਆ, ਬਸ ਸਹੀ ਆ। ਹੁਣ ਇਹਦਾ ਦੂਆ ਪਾਸਾ ਕਰੀਂ ਵੀਰੇ। ਉਹ ਸੀਗੇ ਦੰਦੇ ਜੀ ਆਪਣੇ, ਉਹ ਦੇਖੋ, ਦੀਂਦੇ ਨਾ ਸਟਾਰ ਤੁਹਾਨੂੰ, ਉਹ 'ਚ ਦੰਦਿਆਂ 'ਚ ਐਂ ਵੀ ਦੀਂਦਾ ਵੀ ਦੰਦਾ ਟਾਈਟ ਆ ਜਾਂ ਢਿੱਲਾ। ਇੱਥੋਂ ਸਾਰੇ ਸਟਾਰਾਂ ਦਾ ਪਤਾ ਲੱਗ ਰਿਹਾ। ਦੇਖੋ, ਸਹੀ ਘੁੰਮ ਰਹੇ ਨੇ। ਗੱਲ ਇਹਦੀ ਆ ਪਲੇ ਦੇਖੋ, ਉਹੀ ਜਿਹੜੀ ਤੁਹਾਨੂੰ ਪਹਿਲਾਂ ਚੈੱਕ ਕਰਾਈ ਤੀ ਮੈਂ। ਦੇਖੋ ਕਿੰਨੀ ਆ ਪਲੇ ਆ ਇਹ, ਮਤਲਬ ਇਹ 'ਚ ਪਲੇ ਜ਼ਿਆਦਾ ਹੇਠਾਂ ਵਾਲੇ 'ਚ, ਉਹ ਸਹੀ ਆਪਣਾ ਉੱਧਰਲਾ। ਇਹ ਕੁਦਰਤੀ ਇਹਦੇ ਸਟਾਰ 'ਚ ਪਲੇ ਜ਼ਿਆਦਾ। ਉਹ ਦੇਖੋ ਕਿਵੇਂ ਹਲਦਾ ਨੀਚੋਂ, ਦੇਖੋ ਪਤਾ ਲੱਗ ਰਿਹਾ ਤੁਹਾਨੂੰ? ਦੇਖੋ ਕਿਵੇਂ ਇੱਧਰ ਉੱਧਰ ਹੁੰਦਾ ਉਹ ਨਾ, ਦੇਖੋ। ਤੇ ਬਸ ਇਹਦੀ ਫਿਟਿੰਗ ਆਹੀ ਚੀਜ਼ ਦੇਖਣੀ ਹੈ ਤੁਸੀਂ, ਬਸ ਪਲੇ ਸੈੱਟ ਹੋਣੀ ਚਾਹੀਦੀ ਆ ਸਿੰਮਾਂ ਪਾ ਕੇ। ਬਸ ਜਦੋਂ ਤੁਹਾਡਾ ਸਹੀ ਘੁੰਮਦਾ ਇਹ ਪਲੇ ਜ਼ਿਆਦਾ, ਆਹ ਚੀਜ਼ ਚੈੱਕ ਕਰਨੀ ਇੱਕ। ਦੇਖੋ, ਹਲਕੀ ਹਲਕੀ ਅੱਗੇ ਪਿੱਛੇ ਮੋੜ ਕੇ ਦੇਖਣਾ ਤੁਸੀਂ ਵੀ ਉਹ ਪਲੇ ਦੇ ਰਿਹਾ। ਦੇਖੋ, ਦੇ ਰਿਹਾ ਨਾ, ਸਾਰੇ ਹੱਲ ਰਹੇ ਨੇ ਸਟਾਰ।
ਸਾਰਿਆਂ 'ਚ ਬਰਾਬਰ ਪਲੇ ਚਾਹੀਦੀ ਹੈ, ਘੱਟ ਵੱਧ ਸਿਮ ਤੁਸੀਂ ਕਰ ਸਕਦੇ ਹੋ। ਜਦੋਂ ਤੁਸੀਂ ਇਹਦੀ ਬਰਾਬਰ ਫਿਟਿੰਗ ਸਹੀ ਹੋ ਗਈ, ਤੁਹਾਡੀ ਪਲੇ ਸਹੀ ਹੋ ਗਈ, ਮਤਲਬ ਸਾਰਿਆਂ 'ਚ ਸਿੰਮਾਂ ਪਾ ਕੇ ਬਰਾਬਰ ਚੀਜ਼ ਚੈੱਕ ਕਰ ਲਈ, ਤੁਹਾਨੂੰ 1% ਵੀ ਮਤਲਬ ਕੰਪਲੇਂਟ ਨਹੀਂ ਆਊ, ਗਰੰਟੀ ਹੈ। ਨਹੀਂ ਤਾਂ ਤੁਸੀਂ ਪਾਓਗੇ, ਇਹਨੇ ਫੇਰ ਕੱਟ ਜਿਆ ਕਰਨਾ। ਪਲੇ ਵੱਧ ਘੱਟ ਰੱਖੋਗੇ, ਦੰਦੇ ਅੱਧੇ ਸਟਾਰ ਖਤਮ, ਅੱਧੇ ਨਹੀਂ, ਵੱਧ ਘੱਟ ਘਸਣਗੇ। ਜਦੋਂ ਤੁਹਾਡੀ ਇਹ ਚੀਜ਼ ਬਰਾਬਰ ਆ ਗਈ ਸਾਰਿਆਂ ਦੀ, ਘੁਮਾਈਂ ਵੀਰੇ, ਫਿਰ ਤੁਹਾਨੂੰ ਕੋਈ ਸ਼ਿਕਾਇਤ ਨਹੀਂ ਆਊ ਕਿਸੇ ਕਿਸਮ ਦੀ। ਜਦੋਂ ਆਹ ਪਲੇ ਤੁਹਾਡੀ ਬਰਾਬਰ ਆ ਸਾਰਿਆਂ ਦੀ, ਆਹ ਦੇਖੋ, ਇਹ ਆਹ ਪਲੇ ਦੇਖਣੀ ਹੈ, ਦੇਖੋ ਹਲਦਾ ਨਾ, ਦੇਖੋ ਉਹ ਹੁਣ ਸਹੀ ਆ ਇਹ, ਮਤਲਬ ਇਹਦੇ ਸਿੰਮਾਂ ਪੈਣ ਵਾਲੀਆਂ ਤੀਆਂ। ਤੇ ਇੱਕ ਉਹ ਜਿਹੜਾ ਬੋਰ ਲੂਜ਼ ਆ, ਉਹ ਤਾਂ ਹੈਗਾ ਹੀ ਹੈਗਾ, ਉਹਨੇ ਆਹ ਚੀਜ਼ ਦੀ ਵਾਈਬ੍ਰੇਟ ਇਹਨੂੰ ਦੇਣਾ ਹੀ ਦੇਣਾ। ਦੇਖੋ ਕਿਵੇਂ ਧੱਕਾ ਮਾਰੂ। ਹੁਣ ਜਦੋਂ ਇਹ ਚੀਜ਼ ਐਕਸਲ ਪੈ ਗਿਆ ਮੰਨੋ ਇਹਦੇ ਮੂਹਰੇ, ਹਨਾ, ਐ ਮੰਨੋ ਐ ਜਿਹਾ ਝੂਟਾ ਮਾਰਦਾ, ਆਪਾਂ ਕਲੱਚ ਛੱਡਦੇ ਆ, ਐ ਝੂਟਾ ਮਾਰਦਾ ਕਲੱਚ, ਉਹਨੇ ਐ ਜ਼ੋਰ ਮਾਰਨਾ ਹੀ ਮਾਰਨਾ। ਦੇਖੋ ਟੇਢਾ ਹੁੰਦਾ ਨਾ ਦੰਦਾ ਉਹਦਾ, ਦੇਖੋ ਜਦੋਂ ਦੰਦਾ ਟੇਢਾ ਹੋਊਗਾ, ਇਹਨੇ ਸਾਈਡ ਨੂੰ ਧੱਕਾ ਮਾਰਨਾ, ਧੱਕਾ ਮਾਰਨਾ, ਇਹਨੂੰ ਘਸਣਾ ਹੀ ਘਸਾਉਣਾ। ਇਹ ਸਾਰੀਆਂ ਸਾਈਡਾਂ ਇਹਦੀਆਂ ਤਾਂ ਹੀ ਰਗੜੀਆਂ ਗਈਆਂ ਨੇ, ਇਹ ਧੱਕਾ ਮਾਰਦਾ, ਕਿਉਂਕਿ ਨਹੀਂ ਤਾਂ ਇਹਨੇ ਸਿੱਧਾ ਚੱਲਣਾ ਹੁੰਦਾ। ਇਹਨੇ ਕਿਹੜਾ ਇੱਦਾਂ ਅੰਦਰ ਨੂੰ ਜ਼ੋਰ ਮਾਰਨਾ, ਇਹਨੇ ਤਾਂ ਇੱਦਾਂ ਇੱਥੇ ਰੁਕ ਗਿਆ, ਇੱਥੇ ਇਹਨੇ ਘੁੰਮੀ ਜਾਣਾ, ਇਹਨੇ ਕਿਹੜਾ ਕੋਈ ਇੱਦਾਂ ਧੱਕਾ ਮਾਰਨਾ ਇਹਨੂੰ। ਇਹ ਤਾਂ ਆਰਾਮ ਨਾਲ ਚੱਲਣੀ ਆ ਚੀਜ਼। ਆਪਾਂ ਜੇ ਮੰਨੀਏ ਘਸ ਗਿਆ, ਉਹ ਘਸਿਆ ਸਿਰਫ ਇਹਦੀ ਬਦੌਲਤ ਆ, ਜਿਹੜਾ ਇਹਦਾ ਬੋਰ ਲੂਜ਼ ਆ, ਉਹ ਇੱਦਾਂ ਧੱਕਾ ਮਾਰਦੀ ਆ, ਇੱਦਾਂ ਹੱਲ ਕੇ ਵਾਈਬ੍ਰੇਟ ਕਰਦੀ ਆ ਉਹ, ਤਾਂ ਕਰਕੇ ਆਵਾਜ਼ ਆਉਂਦੀ ਆ ਉਹਨੂੰ। ਉਹਦੀ ਉਹ ਸਾਈਡ ਤੇ ਲੱਗਦਾ, ਟੱਚ ਹੁੰਦਾ ਮਾੜਾ ਮੋਟਾ ਬਾਡੀ ਨਾਲ, ਉਹ ਆਵਾਜ਼ ਕਚਰ ਕਚਰ ਦੀ ਆਵਾਜ਼ ਆਈ ਜਾਂਦੀ ਆ। ਬਸ ਇਹ ਚੀਜ਼ ਦਾ ਤੁਸੀਂ ਧਿਆਨ ਰੱਖਣਾ ਸਟਾਰ ਬਾਡੀ ਫਿੱਟ ਕਰਨ ਵੇਲੇ, ਕੋਈ ਬੜੀ ਗੱਲ ਨਹੀਂ ਹੈਗੀ ਇਹ, ਠੀਕ ਆ। ਬਿਲਕੁਲ ਘਬਰਾਉਣ ਦੀ ਲੋੜ ਨਹੀਂ, ਇਹਨੂੰ ਚੁੱਪ ਕਰਕੇ ਪੱਟ ਲਓ ਸਟਾਰ ਬਾਡੀ ਨੂੰ। ਬਾਕੀ ਮੈਨੂੰ ਇੰਸਟਾ ਤੇ ਮੈਸੇਜ ਕਰ ਲਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਚੈਨਲ ਨੂੰ, ਲਾਈਕ ਐਂਡ ਸ਼ੇਅਰ ਕਰੋ, ਠੀਕ ਹੈ। ਔਰ ਇੰਸਟਾਗ੍ਰਾਮ ਚੈਨਲ ਹੈ, ਗੇਅਰ ਬਾਕਸ ਕੰਬਾਈਨ ਇੰਸਟਾਗ੍ਰਾਮ ਚੈਨਲ ਹੈ, ਤੇ ਜਿਹੜਾ YouTube ਦਾ @gearcombine ਤੇ ਤੁਸੀਂ ਸਰਚ ਮਾਰ ਕੇ ਕੋਈ ਵੀ ਵੀਡੀਓ ਕਿਸੇ ਵੀ ਤਰ੍ਹਾਂ ਦੀ ਕੰਬਾਈਨ ਲਾਈਨ 'ਚ ਤੁਸੀਂ ਦੇਖ ਸਕਦੇ ਹੋ, ਗੇਅਰ ਦੀ, ਸਟਾਪ ਵਾਕਰਾਂ ਦੀ, ਮਤਲਬ ਹਰ ਇੱਕ ਪਾਰਟ ਦੀ ਵੀਡੀਓ ਪਾਉਣ ਦੀ ਕੋਸ਼ਿਸ਼ ਕਰਾਂਗੇ। ਪਾਈਆਂ ਵੀ ਬਹੁਤ ਹੋਈਆਂ, 20-25 ਵੀਡੀਓ ਪਾਈਆਂ ਵੀ ਨੇ ਮੈਂ ਚੈਨਲ ਤੇ, ਪਰ ਤੁਸੀਂ ਦੇਖਿਓ ਇੱਕ ਵਾਰ ਜਾ ਕੇ ਜ਼ਰੂਰ, ਤੁਹਾਨੂੰ ਪਤਾ ਲੱਗਣਾ। ਜਿਹੜੇ ਮੇਰੇ ਫੋਰਮੈਨ ਵੀਰ ਬਾਹਰ ਜਾਂਦੇ ਨੇ, ਦਿੱਕਤਾਂ ਆਉਂਦੀਆਂ ਨੇ ਸਮਾਨ ਦੀਆਂ ਥੋੜ੍ਹੀਆਂ ਬਹੁਤਾਂ, ਤੁਹਾਨੂੰ ਸੋਲਿਊਸ਼ਨ ਮਿਲੂਗਾ ਹਰ ਇੱਕ ਚੀਜ਼ ਦਾ, ਹਰ ਇੱਕ ਚੀਜ਼ ਦਾ ਹੱਲ ਮਿਲੂਗਾ ਤੁਹਾਨੂੰ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰੋ, ਜਾ ਕੇ ਚੈੱਕ ਕਰੋ, ਸਾਰੀਆਂ ਵੀਡੀਓ ਦੇਖੋ ਗੇਅਰ ਦੀਆਂ ਫੁੱਲ ਫਿਟ, ਪੰਜਵੇਂ ਗੇਅਰ ਦੀ, ਚੌਥੇ ਦੀ, ਹਰ ਇੱਕ ਕਲੱਚ ਦੀ, ਚਿਲਮ ਦੀ, ਹਰ ਇੱਕ ਚੀਜ਼ ਦੀ ਵੀਡੀਓ ਮਿਲੂਗੀ ਤੁਹਾਨੂੰ। ਗੈਪ ਡਰਮ ਤੋਂ ਲੈ ਕੇ, ਗੈਪ ਡਰਮ ਦੀ ਪਾਉਣੀ ਆ ਬਸ ਹੁਣ, ਠੀਕ ਹੈ। ਚੈੱਕ ਕਰੋ, ਆ ਦੇਖੋ ਸਹੀ ਘੁੰਮਦਾ ਬਾ। ਇਹ ਚੀਜ਼ ਸਹੀ ਦੇਖਣੀ ਆਪਾਂ, ਟਾਈਟ ਨਾ ਹੋਵੇ। ਜਦੋਂ ਤੁਸੀਂ ਸਿੰਮਾਂ ਜ਼ਿਆਦਾ ਪਾ ਲੀਆਂ, ਇਹ ਚੀਜ਼ ਜਾਮ ਹੋ ਜਾਣੀ ਆ। ਬਸ ਇਹ ਚੀਜ਼ ਤੁਹਾਡੇ ਹੱਥ ਨਾਲ ਘੁੰਮਣੀ ਚਾਹੀਦੀ ਆ, ਪਲੇ ਹੋਣੀ ਚਾਹੀਦੀ ਆ ਇਹ 'ਚ। ਇੱਦਾਂ ਇੱਦਾਂ ਕਰਕੇ ਦੇਖੋ, ਪਲੇ ਹੱਲ ਰਹੀ ਆ। ਬਸ ਇਹ ਚੀਜ਼ ਦਾ ਧਿਆਨ ਰੱਖਣਾ ਬਸ। ਧੰਨਵਾਦ ਸਾਰੇ ਵੀਰਾਂ ਦਾ।